ਉਹ ਆ ਜਾ।
ਆ ਗਿਆ, ਆ ਗਿਆ।
ਲਹੂ ਪੀ ਜਾਂਦੇ ਨੂੰ ਤੈਨੂੰ ਮਹੀਨਾ ਹੋ ਗਿਆ ਯਾਰ।
ਉਹ ਯਾਰ ਕੋਠੀ ਤੇ ਇੰਨੇ ਪੈਸੇ ਲਾਇਆ, ਫੁਹਾਰੇ ਥੱਲੇ ਨਹਾਉਣ ਨੂੰ ਜੀ ਕਰਦਾ।
ਉਹ ਤਾਂ ਠੀਕ ਆ, ਪੈਪ ਲੈ ਆਂਦੀ?
ਉਹ ਯਾਰ ਉਹ ਤਾਂ ਦਿਮਾਗ 'ਚੋਂ ਹੀ ਰਹਿ ਗਈ ਯਾਰ।
ਆ ਜਾ, ਮੈਨੂੰ ਪਤਾ ਸੀ, ਮੈਂ ਲੈ ਕੇ ਆਇਆ ਤੇਰੇ ਦਿਮਾਗ ਦਾ।
ਐਂ ਤਾਂ ਬੰਦਾ ਕੰਮ ਦਾ ਤੂੰ।
ਲਹੂ ਤੂੰ ਬਹੁਤ ਪੀਣਾ, ਰੱਖਣੀ ਰੱਖਣੀ ਨਹੀਂ ਪੰਜ ਸੌ ਲੀਟਰ ਵਾਲੀ?
ਉਹ ਰੱਖਣੀ ਆ।
ਉਹ ਥੜਾ ਨਹੀਂ ਥੁੜਾ ਨਹੀਂ ਬਣਾਇਆ ਯਾਰ, ਤੂੰ ਤਵਾਂ ਵਾਲੀ ਕਰਦਾ।
ਓਏ ਇਹੀ ਤਾਂ ਰਾਇ ਕਰਨੀ ਆ ਤੇਰੇ ਨਾਲ ਯਾਰ। ਥੜੇ ਦੀ ਗੱਲ ਛੱਡ, ਪਹਿਲਾਂ ਤਾਂ ਬਹਿ ਜਾ, ਮੈਨੂੰ ਟੈਂਕੀ ਬਾਰੇ ਰਾਇ ਦੱਸ ਤੂੰ।
ਦੱਸਦਾ। ਟੈਂਕੀ ਆਪਾਂ ਰੱਖਦੇ ਆ, ਇੱਕ ਵਾਰੀ ਰੱਖਣੀ ਆ, ਚੰਗੀ ਰੱਖਾਂਗੇ।
ਹਾਂ।
ਹਾਂ, ਪੰਜ ਲੇਅਰ ਰੱਖਦੇ ਆ ਤੇ ਉਹ ਆ ਜਾਂਦੀ ਹੈ ਦਸ ਹਜ਼ਾਰ ਦੀ।
ਕਿੰਨੇ ਦੀ?
ਦਸ ਹਜ਼ਾਰ ਦੀ।
ਨਹੀਂ, ਮਹਿੰਗਾ ਸੌਦਾ।
ਫੇਰ ਹੁਣ ਉਹ ਫਿਰ ਸਿੰਪਲ ਜੀ ਰੱਖਦੇ ਨੇ, ਜਿਹੜੀ ਬਾਜ਼ਾਰ ਚੋਂ ਮਿਲਦੀ ਹੈ ਤਿੰਨ ਲੇਅਰਾਂ ਵਾਲੀ, ਪੰਤਾਲੀ ਸੌ ਪੰਜ ਹਜ਼ਾਰ ਦੀ ਆ ਜੂਗੀ।
ਕੋਈ ਸਸਤਾ ਹਿਸਾਬ ਸਿਰ ਜੀ ਦਾ ਦੱਸ ਯਾਰ। ਨਾ ਯਾਰ, ਇਹ ਵੀ ਸੌਦਾ ਤੇਰਾ ਮਹਿੰਗਾ ਹੈ।
ਫਿਰ ਜਮਾਂ ਹੀ ਆਮ ਰੱਖ ਲੈਨੇ ਆ, ਪੱਚੀ ਸੌ ਤਿੰਨ ਹਜ਼ਾਰ ਦੀ ਆ ਜੂਗੀ, ਪੰਜ ਸੌ ਲੀਟਰ ਦੀ ਰੱਖ ਦਿੰਨੇ ਆ।
ਯਾਰ ਇਹ ਵੀ ਮਹਿੰਗਾ ਜਲਸਾ ਥੋੜਾ ਜਿਹਾ।
ਫਿਰ ਐਂ ਕਰ, ਥੱਲੋਂ ਪਾਣੀ ਦੀ ਬਾਲਟੀ ਭਰ ਕੇ ਲੈ ਕੇ ਆ।
ਉਹ ਕੀ ਕਰਨੀ ਹੈ?
ਦੱਸੂਗਾ, ਲੈ ਕੇ ਤਾਂ।
ਉਹ ਇਹਦਾ ਵੀ ਲੈਵਲ ਲੂਵਲ ਹੋਊ ਕੋਈ, ਪਾਣੀ ਮੰਗਾਇਆ?
ਲੈਵਲ ਕਾਹਨੂੰ, ਇਹਨੂੰ ਐ ਤੇ ਫਿੱਟ ਕਰ ਦਿੰਨਾ ਮੈਂ। ਜਦੋਂ ਤੇਰਾ ਭਵਾਰੇ ਥੱਲੇ ਨਹਾਉਣ ਨੂੰ ਜੀ ਕਰਿਆ ਕਰੂ, ਇਹ ਚ ਆ ਕੇ ਭੱਜ ਕੇ ਪਾਣੀ ਪਾ ਜਾ ਕਰੀ ਤੇ ਥੱਲੇ ਭਵਾਰੇ ਤੇ ਜਾ ਕੇ ਨਹਾ ਲਿਆ ਕਰੀ।
ਉਹ ਯਾਰ ਤੂੰ ਤਾਂ ਬਾਈ ਝੇਡਾਂ ਕਰਦਾ, ਮੈਂ ਤਾਂ ਤੈਨੂੰ ਸਸਤੇ ਸੌਦੇ ਬਾਰੇ ਕਿਹਾ ਸੀ।
ਉਹ ਬਾਈ ਸਸਤਾ ਸੌਦਾ ਤੇ ਇਹੀ ਆ ਵੀ ਛੱਪੜ 'ਚ ਚੁੱਭੀ ਮਾਰ ਕੇ ਨਹਾਇਆ ਕਰੀ।